ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਦੋ ਦਿਨ ਹੋ ਗਏ ਚੱਲਦਿਆਂ ਨੂੰ, ਹਜੇ ਰਾਜਸਥਾਨ ਦਾ ਪਿੰਡ ਆ ਜਿਹੜਾ ਨਾ ਉਹੀ ਚੱਲੀ ਜਾਂਦੇ ਆ, ਬਾਕੀਆਂ ਖੜ ਜਾਂਦੇ ਆ। ਰਾਤ ਆਪਾਂ ਡੀਡ ਮਾਣੇ ਆ ਗਈਆਂ ਆਪਣੀਆਂ ਮਸ਼ੀਨਾਂ, ਜਿੱਥੇ ਆਪਾਂ ਜਾਂਦੇ ਹੋਏ ਢਾਬੇ ਤੇ ਖੜੇ ਤੇ ਨਾ ਅਮਰਿੰਦਰ ਵੀਰ ਨਹੀਂ ਮਿਲੇ ਤੇ ਇਹ ਪਿੱਛੇ ਖੜ ਗਈ ਸੀ ਪੈਂਤੀ ਪੈਂਤੀ ਕਿਲੋਮੀਟਰ ਮਸ਼ੀਨ। ਇਹ ਕਹਿੰਦੇ ਬੰਦੇ ਸਾਡੇ ਸੌਣ ਲੱਗ ਗਏ। ਮੈਂ ਕਿਹਾ ਚਲੋ ਨੀਂਦ ਵੀ ਜ਼ਰੂਰੀ ਆ ਬਾਈ, ਹੈ ਨਾ। ਬਾਕੀ ਉਹਦੇ ਬਾਅਦ ਹੁਣ ਆਪਣੇ ਡੀਡ ਮਾਣੇ ਤੋਂ ਲੱਗੇ ਆ ਚੱਲਣਾ, ਸਾਢੇ ਸੱਤ ਅੱਠ ਵੱਜ ਗਏ ਸਵੇਰੇ। ਆ ਕੇ ਚਲੋ ਨਹਾਤੇ ਨੂਤੇ ਬੰਦੇ, ਚਾਹ ਚੂ ਪੀਤੀ ਪੀਣ ਤੇ ਹੁਣ ਰੈਡੀ ਹੋ ਕੇ ਚੱਲੇ ਆ। ਬਾਕੀ ਰਾਤ ਮੀਂਹ ਪੈਣ ਲੱਗ ਗਿਆ ਤਾਂ ਵੀਡੀਓ ਬਈ ਤਾਂ ਨਹੀਂ ਬਣਦੀ ਹੈ ਨਾ, ਥੋੜੀ ਜਿਹੀ ਕਾਹਲੀ ਆ ਵੀ ਪੰਜਾਬ ਆਪਣੇ ਤੁਹਾਨੂੰ ਪਤਾ ਹੀ ਆ ਕੰਮ ਚੱਲਦਾ ਪਿਆ, ਉਹਦੇ ਐਂ ਵੀ ਕਾਹਲੀ 'ਚ ਜਿਹੜਾ ਕੰਮ ਹੱਥ ਪੈ ਜਾਵੇ ਉਹੀ ਸਹੀ ਹੈ ਨਾ। ਬਾਕੀ ਦੇਖਦੇ ਆ ਏਸੀ ਵਾਲੀ ਮਸ਼ੀਨ ਤਾਂ ਆਪਾਂ ਫੱਤਾ ਨਾਲ ਨਿੰਮੇ ਬਾਈ ਦੇ ਪਿੰਡ, ਜਿੱਥੇ ਮੁਕਤਸਰ ਦੇ ਵਿੱਚ ਫੱਤਾ ਨਾਲ ਪੈਂਦਾ, ਉੱਥੇ ਹੀ ਇਹਨੂੰ ਖੜਾਵਾਂਗੇ, ਉੱਥੇ ਹੀ ਚਲਾਵਾਂਗੇ। ਨਿੰਮਾ ਬਾਈ ਆਪਣਾ ਫੋਨ ਲਾਇਆ ਉਹਨੂੰ, ਕਹਿੰਦਾ ਕੋਈ ਗੱਲ ਨਹੀਂ ਲਿਆ ਮਸ਼ੀਨ ਇੱਕ ਤਾਂ, ਕਹਿੰਦਾ ਮਸ਼ੀਨ ਆਉਣਾ ਕੋਲ ਚੱਲ ਜੂ। ਮੈਂ ਕਿਹਾ ਚਲੋ ਉਹਦੇ ਕੋਲੇ ਚਲਾ ਲੈਂਦੇ ਆ। ਬਾਕੀ ਲੱਗਿਆ ਤੁਰਨ ਮਹਾਰਾਜ ਦਾ ਨਾਮ ਲੈ ਕੇ। ਰਾਤ ਥੋੜਾ ਜਿਹਾ ਮੀਂਹ ਨੇ ਕਣੀਆਂ ਜੀ ਆ ਗਈਆਂ ਰਸਤੇ 'ਚ, ਕਿਸ਼ਨਗੜ੍ਹ ਲੰਘ ਕੇ ਉੱਥੇ ਥੋੜਾ ਜਿਹਾ ਐਂ ਹੋ ਗਿਆ ਤਾਂ ਵੀ ਮੌਸਮ ਯਾਰ ਖਰਾਬ ਹੋਊਗਾ, ਪਰ ਮਹਾਰਾਜ ਦੀ ਕਿਰਪਾ ਹੋਊਗੀ, ਸਹੀ ਹੋ ਗਿਆ ਫੇਰ। ਬਾਕੀ ਮਹਾਰਾਜ ਦੀ ਬਾਬਾ ਜੀ ਦੀ ਕਿਰਪਾ ਹੈ ਨਾ, ਵਧੀਆ ਸੁੱਖ ਸ਼ਾਂਤੀ ਆ। ਕਈ ਮੇਰੇ ਵੀਰਾਂ ਦੇ ਫੋਨ ਆਏ, ਕਹਿੰਦੇ ਬਾਈ ਵੀਡੀਓ ਨਹੀਂ ਪਾਈ ਕੱਲ, ਦੋ ਦਿਨ ਹੋ ਗਏ। ਮੈਂ ਕਿਹਾ ਬਈਆਂ ਦੇ ਰਹਿ ਗਏ ਰਸਤੇ ਜਾਂ ਹੁਣ ਵੀਡੀਓ ਦਾ ਔਖਾ ਵੀ ਜਾ ਕੇ ਜ਼ਰੂਰ ਦੋ ਪਾ ਦੂੰਗਾ। ਹੋਰ ਦੱਸੋ, ਚਲੋ ਚੱਲਦੇ ਆ ਜੀ ਫਿਰ, ਨਿਕਲਣ ਲੱਗੀਆਂ ਮਸ਼ੀਨਾਂ।
ਜੀ ਕਰਤੀ ਢਾਬੇ ਤੋਂ ਤਿਆਰੀ, ਆਪਾਂ ਇੱਥੋਂ ਤੁਰ ਪਏ ਆ ਹੁਣ। ਤੇ ਮੋਲੀ ਨੇ ਲਾਤੀ ਆ ਸੈਲਫ, ਪਾਤਾ ਗੇਅਰ ਤੇ ਚਲੋ ਅਸੀਂ ਤੁਹਾਨੂੰ ਦਿਖਾਉਂਦੇ ਨਾਲ ਦੀ ਨਾਲ। ਲਾਓ ਲਾਓ ਕਿਰਾ, ਲਾਓ ਲਾਓ ਮੂਰੇ। ਹੁਣ ਨਹੀਂ ਰੋਕਣੀ ਦੋ ਸੌ ਕਿਲੋਮੀਟਰ ਤੋਂ ਪਹਿਲਾਂ। ਲਓ ਜੀ, ਮਗਰ ਟਰੈਕਟਰ ਆ ਗਿਆ ਆਪਣਾ ਰੀਪਰ ਵਾਲਾ ਵੀ, ਇਹ ਵੀ ਚੱਲੇ, ਕਰਤੀ ਆ ਤਿਆਰੀ, ਲੱਗੀਆਂ ਲੈਣ ਚ। ਚਲੋ ਚਲੋ ਲੈ ਆਓ ਤੁਸੀਂ ਵੀ। ਚਲੋ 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 ਚਲੋ, ਨਿਕਲ ਗਈਆਂ ਨਿਕਲ ਗਈਆਂ। ਲੈ ਵੀ ਦੂਜੀ ਵੀ ਆ ਗਈ ਤਾਰ ਤੇ ਆਪਣੀ ਏਸੀ ਵਾਲੀ ਵੀ। ਕਿੰਨੇ ਕੁ ਤਾਰਾਂ ਨਹੀਂ ਰੇ। ਚਲੋ ਵੀ ਚਲੋ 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 ਚਲੋ।
ਲਾਓ ਲਾਓ ਲਾਈਨ 'ਚ ਤੁਸੀਂ ਵੀ ਲਾਓ। ਆਓ ਆ ਗਈ ਰਾਣੀ ਆਪਣੀ। ਤੇ ਕੰਮ ਰੈਡੀ, ਖਿੱਚਦੇ ਆ ਹੁਣ। ਹੁਣ ਆਪਣੇ ਹਰਿਆਣਾ ਦੇ ਬਾਰਡਰ ਬੂਡਰ ਦੇ ਨੇੜੇ ਤੇੜੇ ਰੁਕਾਂਗੇ ਜਾ ਕੇ। ਲੋ ਯਾਰ, ਚਲੋ ਵੀ ਚਲੋ ਚਲੋ ਚਲੋ, ਹੁਣ ਨਾ ਰੋਕਿਓ ਕਰਾਂ, ਹੁਣ ਬਸ ਖਿੱਚੀ ਚੱਲੋ ਕੰਮ ਨੂੰ। ਚਲੋ ਆਪਾਂ ਵੀ ਲਾਈਏ ਗੇਅਰ ਆਪਣੀ ਦਾ।
Sir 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 one last question sir, क्या ड्रीम इलेवन पे सच में लोग जीतते हैं?
ये बाजू में बैठा हुआ प्रवीण नहीं दिख रहा है आपको?
हाय, मैं प्रवीण प्रवीण त्रिपाठी गुरुग्राम से हूँ। मैंने लास्ट ईयर दिल्ली और गुजरात के मैच में पूरे एक करोड़ जीते और मैं असली हूँ भाई।
अगले प्रवीण आप हो सकते हो, बस टीम बना लो यार।
ਲਓ ਜੀ ਬਾਈ, ਪਹੁੰਚ ਗਏ ਸਰਦਾਰ ਸ਼ਹਿਰ ਦੇ ਕੋਲੇ। ਬਸ ਸਰਦਾਰ ਸ਼ਹਿਰ ਦੀ ਐਂਟਰੀ ਉਹ ਲਾ ਲਓ। ਦੂਜੀ ਮਸ਼ੀਨ ਆਪਣੀ ਪਿੱਛੇ ਰਹਿ ਗਈ ਸੀ, ਤਾਂ ਕਰਕੇ ਅਸੀਂ ਕਿੱਕਰ ਦੇ ਥੱਲੇ ਹਨਾ ਲਾ ਕੇ ਕੈਬਨ ਆਰਾਮ ਕਰ ਮੈਂ ਯਾਰ ਅੰਕਲ ਬੈਠੇ ਤੇ ਨਜ਼ਾਰੇ ਲੈਂਦੇ ਤੇ ਬਾਕੀ ਮਸ਼ੀਨ ਉਹ ਲੰਘ ਗਈ ਗਾਂ ਲੰਘਾਤੀ। ਮੈਂ ਕਿਹਾ ਤੁਸੀਂ ਚਲੋ, ਉਹਦਾ ਮੇਲ ਨਹੀਂ ਨਾ ਬਾਈ। ਉਹਦੇ ਚ ਚਾਰ ਗੇਅਰ ਆ ਨਾ ਅੱਠ ਇੰਚੀ ਪੁਲੀ ਚ, ਇਹਦੇ ਤੇਰਾਂ ਇੰਚੀ ਪੁਲੀ 'ਚ ਵੀ ਲਵੇ ਨਹੀਂ ਲੱਗਣ ਦਿੰਦੀ ਇਹ। ਇਹ ਜਾਂਦੀ ਆ ਮਸ਼ੀਨ ਬਿਆਲੀ ਤਰਤਾਲੀ ਦੀ ਸਪੀਡ ਤੇ, ਉਹ ਜਾਂਦੀ ਆ ਪੈਂਤੀ ਛੱਤੀ ਦੀ ਸਪੀਡ ਤੇ ਵੱਧ ਤੇ ਵੱਧ। ਤਾਂ ਕਰਕੇ ਫਿਰ ਮੈਂ ਕਿਹਾ ਤੁਸੀਂ ਚਲੋ, ਅਸੀਂ ਆਉਂਦੇ ਹਾਂ, ਮਾੜਾ ਠੰਡਾ ਹੋ ਜਾਵੇ ਨਾ। ਹੋਰ ਤੁਹਾਨੂੰ ਪਤਾ ਹੀ ਹੈ ਵੀ ਨਵਾਂ ਇੰਜਣ ਆ ਬੀ ਐਸ ਫੋਰ, ਇਹਦਾ ਤਜਰਬਾ ਕੋਈ ਨਹੀਂ ਹੈ ਨਾ ਕਿਸੇ ਨੂੰ ਅਜੇ ਵੀ। ਜਿੰਨਾ ਆਰਾਮ ਵਧੀਆ ਚੱਲਦਾ ਬਾਈ ਆਪਣੇ ਕੋਲੇ ਤਾਂ। ਬਾਕੀ ਫੋਨ ਬਹੁਤ ਆਉਂਦੇ ਆ ਬਾਈਆਂ ਦੇ, ਪਤਾ ਨਹੀਂ ਕੀ ਚੱਕਰ ਆ। ਸਿਸਟਮ ਆਪਣੇ ਕੋਲ ਤਾਂ ਵੀਰੇ ਵਧੀਆ ਚੱਲਿਆ, ਇੱਕ ਪੈਸੇ ਦੀ ਵੀ ਕੋਈ ਦਿੱਕਤ ਨਹੀਂ ਆਈ। ਆ ਜਾਂਦਾ ਰੋਡ ਆਪਣੇ ਹਨੂਮਾਨਗੜ੍ਹ ਨੂੰ। ਦੂਜੀ ਮਸ਼ੀਨ ਆਪਣੇ ਨਾਲ ਅਲੱਗ ਹੋਊਗੀ। ਮਸ਼ੀਨ ਨੇ ਮੇਰੇ ਏਰੀਏ ਜਾਣਾ ਤਾ, ਉਹਨੇ ਜਾਣਾ ਦੋਰਾਹੇ ਸਾਹਨੇਵਾਲ ਦੇ ਲਾਗੇ। ਆਪਣੇ ਕਰਮਨ ਬਾਈ ਉਹਨੀ ਹੋ ਗਏ ਲੱਗ ਉੱਥੇ ਤੇ ਉਹ ਕਹਿੰਦਾ ਵੀ ਕਿਹਾ ਤਾਂ ਏਰੀਆ ਦੇਖਦੇ ਤੇ ਇੱਧਰ ਵੀ ਕਿਤੇ ਮਿਲ ਜਵੇ, ਮਿਲਦਾ ਤਾਂ ਦੋ ਢਾਈ ਸੌ ਵਿੱਘਾ ਹਨੂਮਾਨਗੜ੍ਹ, ਪਰ ਕਹਿੰਦਾ ਨਹੀਂ ਪਿੰਡੇ ਜਾਣਾ। ਮਾ ਚੱਲ ਜਿੱਕਣਾ ਤੇਰੀ ਇੱਛਾ ਨਾ। ਫਿਰ ਆਪਾਂ ਆਪਣੇ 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 ਰਾਹ ਪੈ ਗਏ, ਉਹ ਆਪਣੇ ਰਾਹ ਪੈ ਗਏ। ਹੁਣ ਆਪਾਂ ਹਨੂਮਾਨਗੜ੍ਹ ਦੇ ਰਹਿ ਗਏ ਆਪਾਂ ਨੂੰ ਡੇਢ ਸੌ ਕਿਲੋਮੀਟਰ। ਸਰਦਾਰ ਸ਼ਹਿਰ ਤੇ ਖੜੇ ਆ। ਇਹ ਮਸ਼ੀਨ ਜਾਊਗੀ ਮੁਕਤਸਰ ਫੱਤਨ ਨਾਲ, ਨਿੰਮੇ ਬਾਈ ਦੇ ਕੋਲ, ਉੱਥੇ ਚੱਲੂਗੀ ਅੱਜ ਰਾਤ ਨੂੰ ਫੱਤਨ ਨਾਲ, ਹਨਾ। ਪਹੁੰਚ ਜਾਂਗੇ ਉੱਨੀ ਤਰੀਕ ਦੀ ਰਾਤ ਨੂੰ ਫੱਤਨ ਨਾਲ ਦੇ ਵਿੱਚ ਮਿਲਾਂਗੇ। ਪਿਛਲੇ ਝੋਨੇ ਤੇ ਵੀ ਉੱਥੇ ਆਏ ਤੇ ਹੁਣ ਵੀ ਉੱਥੇ ਜਾਵਾਂਗੇ। ਚਲੋ ਚੱਲਦੇ ਆ ਫਿਰ, ਨਾਲੇ ਡੀਜ਼ਲ ਪਾਉਣਾ ਇਹਦੇ ਵਿੱਚ ਮਸ਼ੀਨ 'ਚ, ਨਾਲੇ ਯੂਰੀਆ ਦਾ ਕੱਲ੍ਹ ਇੱਕ ਬਾਲਟੀ ਪਾਈ ਆ, ਇੱਕ ਬਾਲਟੀ ਦੇ ਲਾਣਾ ਸਿਰੇ। ਕਈ ਵੀਰਾਂ ਦਾ ਮੈਂ ਨਾ ਮੈਨੂੰ ਫੋਨ ਵੀ ਵੀ ਬਾਈ ਯੂਰੀਆ ਖਪਤ ਜ਼ਿਆਦੇ ਆ ਬਾਈ, ਆ ਤੁਹਾਡੇ ਸਾਹਮਣੇ ਆ ਨਾ। ਕੱਲ ਕਿਸ਼ਨਗੜ੍ਹ ਤੋਂ ਯੂਰੀਆ ਪਾਇਆ ਤਾਂ ਹਜੇ ਵੀ ਸੱਤਰ ਪਰਸੈਂਟ ਯੂਰੀਆ ਇਹਦੇ ਵਿੱਚ ਆ। ਬਾਕੀ ਹੁਣ ਦੇਖਾਂਗੇ, ਪੰਜ ਸੱਤ ਬਾਲਟੀਆਂ ਇਕੱਠੀਆਂ ਹੀ ਲਵਾਂਗੇ, ਤੁਹਾਨੂੰ ਪਤਾ ਵੀ ਸੀਜ਼ਨ ਆ ਨਾ ਸੀ। ਹੁਣ ਇੱਥੇ ਪੰਜ ਬਾਲਟੀਆਂ ਲੱਗੀਆਂ ਕੋਟੇ। ਇਹ ਮਸ਼ੀਨ ਨੇ ਸੱਤ ਸੌ ਵਿੱਘਾ ਦੇ ਸੱਤ ਸੌ ਵਿੱਘੇ ਦੀ ਗੇਟ 'ਚ ਕਰਤਾ, ਪੰਜ ਬਾਲਟੀਆਂ ਲੱਗੀਆਂ ਸਾਰੀਆਂ ਆ, ਛੇਵੀਂ ਹੁਣ ਪਾਈ ਆ, ਲੈ ਕੇ ਆਉਣ ਲੱਗਿਆਂ ਨੇ। ਬਾਕੀ ਆਪਣੇ ਕੋਲ ਤਾਂ ਜਾਇਜ਼ੇ ਖਾਂਦੀ ਆ। ਚਲੋ ਚੱਲਦੇ ਆ ਫਿਰ, ਨਿਕਲਦੇ ਆ, ਦੇਖੀਏ ਡੀਜ਼ਲ ਪਾਉਣਾ ਜੀ, ਡੀਜ਼ਲ ਰਹਿ ਗਿਆ ਤਿੰਨ ਕੁੰਗਲ, ਤੇ ਪਵਾ ਕੇ ਮਿਲਦੇ ਆ।
ਲਓ ਜੀ ਬਾਈ ਜੀ, ਪਹੁੰਚ ਗਏ ਪਿੰਡ ਫੱਤਣ ਵਾਲ। ਪੰਪ ਤੇ ਲਾਤੀ ਮਸ਼ੀਨ ਜੀ। ਦੂਈ ਮਸ਼ੀਨ ਲੰਘ ਗਈ ਪਿੰਡ ਬਾਹਮਣੀਆਂ ਨੂੰ ਜੀ। ਆਹ ਖੜੀ ਮਸ਼ੀਨ ਆਪਣੀ, ਡੇਰੇ ਲਾਤੇ ਪੰਪ ਪਰ ਜੀ। ਹਾਂ ਜੀ ਬਾਈ ਜੀ।
ਹਾਂ, ਦੇਖ ਲਾ ਕਈ ਜਗ੍ਹਾ ਕਿੰਨਾ ਮੀਂਹ ਪਿਆ, ਕਿਤੇ ਪਈ ਨਹੀਂ ਹਨਾ।
ਹਾਂ ਜੀ, ਇਹ ਤਾਂ ਹੈ।
ਪੂਰੇ ਕੋੜੇ ਕਣੀ ਵੀ ਨਹੀਂ ਗਿਰੀ। ਆਪਣੇ ਏਰੀਏ ਕਹਿੰਦੇ ਗੜੇ, ਆਪਣੇ ਗੜੇ ਪਏ ਆ ਗੋਲੇ।
ਉਹਦੇ ਵਿੱਚ ਵਿੱਚ ਤਾਂ ਬਹੁਤ ਪਿਆ ਵਿਆ। ਆਪਣੇ ਵਿੱਚ ਵੀ ਉਧਰ ਪਿੱਛੇ ਕਿਤੇ ਥੋੜਾ ਠੰਡ ਦੇ ਲੋਕ ਨਹੀਂ ਹੋ ਗਈ ਇੱਕ ਲੱਖ ਤੇ
ਹਾਂ, ਪਿੱਛੇ ਆ ਦੇਖ ਲਾ, ਕੰਬਲ ਲੈਣਾ ਪੈ ਗਿਆ ਆਹ ਮਹੀਨੇ 'ਚ ਵੀ। ਨਹੀਂ ਅਪ੍ਰੈਲ ਬਾਈ ਬਾੜ ਬਹੁਤ ਕੱਢੀ ਅੱਜ, ਚਾਰ ਸਾਢੇ ਚਾਰ ਸੌ ਕਿਲੋਮੀਟਰ ਕੱਢਤਾ ਅੱਜ।
ਫਰਕ ਆ। ਅੱਜ ਬਾਟ ਬਹੁਤ ਕੱਢ ਹੋਈ ਆ। ਕੱਢਤਾ ਅੱਜ ਕੱਢਿਆ ਬਾਈ।
ਡੀੜ ਵਾਣੇ ਤੇ ਚੱਲੇ ਤੇ ਬਾਈ ਅੱਜ। ਬਸ ਤੂੰ ਐ ਤੁਸੀਂ ਐ ਹਿਸਾਬ ਲਾ ਲਓ, ਰੋਟੀ ਵੀ ਨਾ ਸਵੇਰ ਵਾਲੀ ਨਾ ਰਾਤ ਵਾਲੀ, ਹੁਣ ਖਾਧੀ ਹੈ ਰੋਟੀ। ਆ ਕਿੰਨੇ ਵਜੇ ਖਾਧੀ? ਬਾਰਾਂ ਵਜੇ, ਬਾਰਾਂ ਵਜੇ ਰੋਟੀ ਖਾਧੀ ਅੱਜ।
ਬਾਰਾਂ ਵਜੇ ਗਏ ਤੇ।
ਧੂੜ ਕੱਢਤੀ ਅੱਜ ਤਾਂ ਮਸ਼ੀਨਾਂ ਦੀ।
ਚਲਾਈ ਵੱਧ ਹੋਈ ਅੱਜ, ਚਲਾਈ ਵੱਧ ਹੋਈ ਅੱਜ।
ਹੈਂ, ਆ ਬੈਲਟ ਹਜੇ ਵੀ ਟਿਕ ਟਿਕ ਕਰਦੀ ਆ ਇਹਦੀ
ਬੈਟਰ ਨੇ ਕਰਨਾ ਹੀ ਆ, ਖੜੀ ਤਾਂ ਹੈ ਨਹੀਂ ਮਸ਼ੀਨ।
ਬਾਈ, ਖੜੀ ਨਹੀਂ ਇਹਦਾ ਲੈ ਲੈ। ਇੱਕ ਸਵੇਰੇ ਦਸ ਕੁ ਮਿੰਟ ਚਾਹ ਨੂੰ ਖੜੀ ਆ, ਉਹਦੇ ਬਾਅਦ ਜਾਂ ਹੁਣ ਖੜੀ ਆ ਬਸ ਹਨਾ।
ਹਾਂ ਜੀ,
ਭਾਈ ਕਿ ਪੰਜ ਕਿ ਛੇ ਕੁ ਵਜੇ ਚਾਹ ਪੀਤੀ ਆ ਉਹ। ਬਾਕੀ ਵਧੀਆ ਬਾਈ। ਹੁਣ ਮੁਕਤਸਰ ਏਰੀਏ ਚ ਆਵਾਂਗੇ ਇਹਨੂੰ ਪੰਜ ਚਾਰ ਦਿਨ ਜਿੰਨੇ ਵੀ ਨਿੰਮਾ ਬਾਈ ਆਪਣਾ ਲਵਾਊਗਾ ਹਨਾ, ਉਹਦੇ ਬਾਅਦ ਦੇਖਾਂਗੇ ਫੇਰ ਇਹਨੂੰ। ਚੱਲ ਭਜਨ ਪੈ ਜਾ ਹੁਣ ਬਾਈ, ਹੁਣ ਸਵੇਰੇ ਦੇਖਦੇ ਆ ਕਿਆ ਪ੍ਰੋਗਰਾਮ ਸਮਾਚਾਰ ਹੁੰਦਾ।
ਚਲੋ ਠੀਕ ਆ ਜੀ।
ਬੱਦਲ ਦਾ ਹੋਇਆ ਬਹੁਤ, ਰੱਬ ਸੌਖੇ ਰੱਖੇ ਹੁਣ ਤਾਂ।
ਬੱਦਲ ਤਾਂ ਬਹੁਤ ਹੋਇਆ, ਬੱਦਲ ਤਾਂ ਬਹੁਤ ਹੈ ਜੀ।
ਹੈਂ, ਉਹ ਮੱਛਰ ਬਹੁਤ ਸਾਲਾ,
ਮੱਛਰ ਤਾਂ ਹਟ ਜਾਣਾ, ਮੂੰਹ ਪਰ ਕੱਪੜਾ ਲੈਣਾ।
ਕੱਪੜਾ ਕਿਆ ਦਿੱਤਾ ਕਿੰਨਾ ਲੈ।
ਇਹ ਲੜਦਾ ਨਹੀਂ ਹੈਗਾ ਆਪਣੇ, ਇਹ
ਹਾਂ, ਇਹ ਕਿਤੇ ਭੂਆ ਦਾ ਮੁੰਡਾ ਆਪਣੇ ਦਾ।
ਲੜਦਾ ਨਹੀਂ। ਫਰਕ ਬਹੁਤ ਮੱਛਰ ਦਾ, ਇਹ ਜਾਣਦਾ ਆਪਾਂ ਨੂੰ, ਜਾਣਦਾ ਇਹ।
ਹਾਂ, ਸਹੀ ਗੱਲ।
ਚਲੋ ਪਈਏ ਫਿਰ ਹੁਣ।
ਕਿੱਥੇ ਪੈਣਾ?
ਉੱਪਰ ਹੀ ਜਾਊਂ ਟੈਂਕ 'ਚ।
ਉਹ ਇੱਥੇ ਪੈ ਜਾ, ਉਰੇ ਕਿੱਦਾਂ ਲੱਗ ਗਿਆ ਤੂੰ ਵੀ ਆ ਜਾ ਮੇਰੇ ਕੋਲੇ।
ਨਹੀਂ ਨਾ, ਉਹ ਸੜ ਲਿਆ ਉਹਨਾਂ ਉੱਪਰ ਗੱਦਾ ਸੜਤਾ ਉਹਨਾਂ ਉੱਪਰ।
ਹੈਂ, ਮੇਰੇ ਕੋਲੇ ਆ ਜਾ।
ਬਾ ਜਾਣਾ ਸੀ ਇੱਥੇ, ਗੱਦਾ ਉੱਪਰ ਆ ਕੋਲੇ।
ਚੱਲ ਠੀਕ ਆ, ਚੰਗਾ।
ਠੀਕ।
ਹਾਂ
ਲਓ ਜੀ ਬਾਈ ਜੀ, ਪੈ ਗਏ ਤੇ ਪੰਪ ਤੇ ਰਾਤ। ਉੱਠ ਖੜੇ, ਕਰਤੀ ਮਸ਼ੀਨ ਸਟਾਰਟ ਜੀ। ਜਾਂਦੇ ਨਿਵੇਂ ਕੋਲ ਨੂੰ ਹੁਣ। ਹਾਂ ਭਾਈ, ਆਈ ਮਨੀ, ਮਨੀ ਕਿਆ ਹਾਲ ਆ ਬਾਈ? ਠੀਕ ਆ, ਠੀਕ ਹੈ, ਚਾਹੀਦਾ ਕਰਾਈ ਬੈਕ ਕਰਾ ਦੇ
ਜੀ ਬਾਈ ਪੰਪ ਤੇ ਚੱਲ ਕੇ ਪਹੁੰਚ ਗਏ ਨਿੰਮੇ ਦੀ ਢਾਣੀ ਤੇ। ਇੱਥੇ ਮਸ਼ੀਨ ਦਾ ਲੱਗਿਆ ਸਮਾਨ ਸਮੂਨ ਥ੍ਰੈਸ਼ਰ ਲਾਉਣ। ਹਾਂ ਭਜਨ ਲਾ ਦੇ ਫਟਾਫਟ।
ਹਾਂਜੀ ਬਾਈ ਜੀ, ਬਸ ਲੱਗੇ ਲਾਉਣ ਹੀ ਲਾਉਣ,
ਅੱਜ ਤਾਂ ਦੂਆ ਹੀ ਬਣਿਆ ਹੁੰਦਾ, ਦਾੜੀ ਰੱਖ ਕੇ ਭੁਲੇਖਾ ਜਿਹਾ ਪਈ ਜਾਂਦਾ ਤੇਰਾ। ਹੈ ਮਨੀ, ਹਨਾ?
ਕੋਈ ਨਹੀਂ ਕਰਦੇ ਸਰ।
ਗਿਆਨੀ ਬਣਨ ਲੱਗਿਆ ਮੈਂ।
ਨਾ ਨਾ ਕੱਟੀ ਨਾ ਹੁਣ, ਹੁਣ ਆਪਣਾ ਵਾਅਦਾ ਪੂਰਾ ਕਰੀ।
ਹਾਂ ਹਾਂ,
ਹਾਂ, ਕਹਿੰਦਾ ਮੈਨੂੰ ਮੈਂ ਨਾਮਦਾਨ ਲੈਣਾ ਵਾ, ਠੀਕ ਆ, ਹੁਣ ਨਾਮਦਾਨ ਲੈ ਕੇ ਵਾਅਦਾ ਪੂਰਾ
ਨਾ ਸਹੀ ਗੱਲ ਆ।
ਪਾਨਾ ਕਿੰਨਾ ਜੀ?
ਕਰੀ।
ਹੂੰ, ਕਿਹੜਾ ਲੈਣਾ?
ਹਾਂ ਜੀ ਹਾਂ, ਠੀਕ ਆ ਜੀ।
ਹਾਂ
ਤੇਰਾਂ ਦਾ
ਤੇਰਾ ਤਾਂ ਗੁੱਟ ਕੱਢ ਫੜੇ, ਗੁੱਟ ਕੱਢ ਲੈਣਾ।
ਬਾਕੀ ਬਈ ਪੰਜ ਗੇਰੀ ਦਾ ਛੇ ਗੇਰੀ ਦਾ ਨਾ ਆਪਾਂ ਰੋਡ ਤੇ ਪੰਜ ਗੇਰਾਂ ਦਾ ਬੜਾ ਨਜ਼ਾਰਾ, ਪੰਜਵੇਂ ਟਾਪ ਦਾ। ਇੰਨਾ ਦਾ ਪੋਲੀ ਚੇਂਜ ਕਰਨੀ ਪਈ, ਉਹ ਦੂਜੀਆਂ ਚ ਅੱਠ ਦੀਆਂ, ਫੇਰ ਵੀ ਨਹੀਂ ਭਾਈ ਰੰਨਾ ਰਲਦੇ ਹੁੰਦੇ ਬਣੀ ਨਾਲ ਓਏ।
ਨਾ ਨਾ, ਕਿੱਥੇ?
ਹਾਂ, ਫੇਰ ਵੀ ਤੁਹਾਨੂੰ ਅੱਧਾ ਅੱਧਾ ਘੰਟਾ ਡੀਕਦੇ ਦੇਖ ਲਾ ਅਸੀਂ, ਜੇ ਘੰਟਾ ਕੁ ਚੱਲਦੇ ਤੇ ਦੂਈ ਮਸ਼ੀਨ ਦਾ ਅੱਧਾ ਘੰਟੇ ਤੁਹਾਨੂੰ ਡੀਕਦੇ ਤੇ ਅਸੀਂ ਖੜ ਕੇ ਦੋ ਜਾਂਦੇ ਲਾ ਪੁਲ ਤੇ ਤੁਹਾਨੂੰ ਡੀਕਦੇ ਰਹੇ।
ਨਾ। ਹਾਂ ਹਾਂ ਹਾਂ, ਫਿਰ ਪੂਰੀ ਪੂਰੀ ਖਿੱਚ ਕੇ ਰੱਖ ਦੇ ਦੀ ਉਹਨੂੰ ਵੀ।
ਹਾਂ
ਮੈਂ ਮੈਂ ਪੂਰੀ ਖਿੱਚ ਕੇ ਰੱਖ ਦੇ ਦੀ ਨਾਲ ਉਹਨੂੰ ਵੀ।
ਹਾਂ ਚੱਲ ਬਾਕੀ ਤੂੜੀ ਵਾਲੀ ਕਰਕੇ ਥੋੜਾ ਜਿਹਾ ਦੱਬ ਗਏ ਆਪਾਂ, ਤੂੜੀ ਵਾਲੀ ਕਰਕੇ ਆਪਾਂ ਥੋੜਾ ਲੇਟ ਹੋ ਗਏ ਦੋ ਦਿਨ ਜਿਹੜੇ ਪਿੱਛੇ ਰਹਿ ਗਏ ਨੇ।
ਫਰਕ ਤਾਂ ਹੈਗਾ ਹੀ ਆ ਹੁਣ। ਹਾਂ ਹਾਂ, ਉਹਨਾਂ ਕਰ
ਕੱਲ ਤੇ ਆਪਾਂ ਨੇ ਖਜਾਈ ਬਹੁਤ ਕਰੀ ਆ।
ਨਹੀਂ ਤਾਂ ਕੱਲ ਤਾਂ ਆਪਾਂ ਕੰਮ ਚਾਲੂ ਕਰਨਾ ਇੱਥੇ ਆ ਕੇ।
ਹਾਂ, ਸਾਢੇ ਚਾਰ ਸੌ ਕਿਲੋਮੀਟਰ ਕੱਢੇ ਕੱਲ ਕੱਲ ਆਪਾਂ।
ਕੱਲ ਕੱਲ ਹਾਂ, ਕੱਲ ਖਤਾਈ ਬਹੁਤ ਕੱਲ ਰੁਕ ਕੇ ਦੇਖਿਆ ਤੁਸੀਂ ਨਾ ਤੇ ਤੇ ਦੇਖਿਆ ਕੀ ਹਾਲ ਹੋਇਆ ਬੈਲਟਾਂ ਕੱਲ ਤਾਂ ਦੇਖੋ।
ਹੈਂ, ਧੂੜ ਕੱਢਤੀ, ਬੈਲਟਾਂ ਦੇ ਵੀ ਰੰਗ ਬਦਲੇ ਪਏ ਆ। ਹਾਂ, ਇਹ ਵੀ ਚੀਕਾਂ ਰਾਤ ਨਾ ਇਹ ਚੀਕਾਂ ਮਾਰਨ ਲੱਗ ਗਈ ਦੀ ਜਿਕਣਾ ਵੀ ਹੁਣ ਗਈ ਹੁਣ ਗਈ ਹੁਣ ਗਈ। ਪਰ ਬਚਾਓ ਆ, ਅੱਜ ਤਾਂ ਚੱਲ ਆਊਗੀ ਸੀਜ਼ਨ, ਹਜੇ ਨੀ ਤੈਨੂੰ ਜਾਣ ਦਿੰਦੇ। ਵਧੀਆ ਫਾਇਦਾ ਬਹੁਤ। ਹੈਂ,
ਚਾਬੀ ਕਿੱਧਰ ਲੈ ਗਿਆ ਤੇਰਾ?
ਖੋਲ ਦੇ ਫਟਾਫਟ ਪੈਨਾ ਇੱਕਣੇ ਖੋਲ ਦੇ ਸਣੇ ਪੱਤੀ। ਉਹਨਾਂ ਨੂੰ ਪੁੱਛ ਲੈਣਾ ਤਾਂ ਫੋਨ ਕਰਕੇ ਮੈਂ ਨਹੀਂ ਪਹੁੰਚ ਗਏ ਉਹ। ਹਾਂ।
ਪਹੁੰਚ ਗਏ ਡੇਰੇ ਤੇ ਨਿੰਮੇ ਬਾਈ ਦੇ। ਸਮਾਨ ਲਾਤਾ ਬਾਈ ਜੀ ਥੱਲੇ, ਰੱਖਤਾ ਸਮਾਨ ਥੱਲੇ, ਬਾਅਦ ਚ ਸੈੱਟ ਕਰ ਦੇਂਗੇ, ਅੰਦਰ ਰੱਖ ਦੇਂਗੇ, ਧੁੱਪ ਜੀ ਲੱਗਣੇ ਵਾਲੀ ਬਿਸਤਰੇ ਨੂੰ, ਬਾਹਰ ਹੀ ਰੱਖਦਾ ਜੀ।
ਕਰਦੇ ਆ ਫਿੱਟ ਹੁਣ, ਮੌਸਮ ਠੰਡਾ ਜਿਹਾ ਥੋੜਾ ਜਿਹਾ, ਜੋੜਦੇ ਆ ਚੱਕਾ ਫਿਰ। ਇੱਧਰ ਬੈਠੇ ਆ ਬਾਪੂ ਜੀ ਨਿੰਮੇ ਬਾਈ ਦੇ। ਬਾਪੂ ਸਤਿ ਸ੍ਰੀ ਅਕਾਲ।
ਚਲਾ ਦਿਓ, ਚਲਾ ਦਿਓ, ਚਲਾ ਦਿਓ ਮਿੱਤਰੋ।
ਬਸ ਚਲਾ ਦੇਣੀ ਮਾੜੀ ਜਿਹੀ, ਧੁੱਪ ਜੀ ਲੱਗ ਜਵੇ। ਹੋਰ ਠੀਕ ਆ?
ਹਾਂ, ਮੈਂ ਮੇਰਾ ਮਾਲਕ ਤੇ
ਮਾ ਮੇਰੇ ਚਾਹੀਦੀ ਆ।
ਆ ਮਸ਼ੀਨਾਂ ਮਸ਼ੀਨਾਂ ਕਰ ਦੋਗੇ ਸਾਰੀਆਂ ਤੁਸੀਂ, ਵੜ ਦਿਓਗੇ ਸਾਰਾ ਨੜੇ।
ਮਸ਼ੀਨ ਵੜ ਦੇਂਗੇ, ਵੜ ਦੇਂਗੇ, ਕੁਛ ਨਹੀਂ ਛੱਡਦੇ ਹੈਗੇ। ਇਹ ਤਾਂ
ਇਹ ਤੁਹਾਡਾ ਬਈ ਕੰਮ ਸਿਰੇ ਤੇ, ਤਾਂ ਹੀ ਤੁਹਾਨੂੰ ਸੱਦਦੇ ਹਾਂ ਅਸੀਂ।
ਇਹ ਤਾਂ ਦੋਵਾਂ ਚੌਹਾਂ ਦਿਨ ਦੀ ਗੱਲ ਆ ਇਹ।
ਮਸ਼ੀਨ ਚੰਗੀ ਕਰਕੇ ਸੱਦਦੇ ਹਾਂ, ਕੰਮ ਨਿਬੜੂਗਾ ਸਾਡਾ।
ਨਿਬੜ ਗਿਆ ਬਸ, ਆ ਕੇ ਤਾਂ ਨਿਬੜ ਗਿਆ।
ਉਧਰ ਨੂੰ ਲਾ ਕੇ ਲਿਆ ਸਾਰੇ ਆਏ ਨੂੰ ਉਧਰ ਨੂੰ ਉੱਪਰ।
ਹਾਂ ਜੀ, ਹਾਂ ਜੀ। ਖੜੀਆਂ ਟਰੇਲੀਆਂ ਤੂੜੀ ਵਾਲੀਆਂ ਮਾਰੋ ਮਾਰ, ਮਸ਼ੀਨਾਂ ਵੀ ਇੱਧਰ ਤਿਆਰ ਖੜੀ ਖੜੀਆਂ ਬਾਈ। ਇੱਧਰ ਆ ਗਏ ਸ਼ੈੱਡ 'ਚ, ਸ਼ੈੱਡ ਵਧੀਆ ਬਣਾਦਾ ਬਾਈ ਨੇ। ਹਾਂਜੀ, ਚਾਹ ਆ ਗਈ?
ਆ ਚੱਡਾ ਛੱਡਾ ਅੰਦਰ ਸਾਰਾ ਸਮਾਨ ਦਾ ਅੰਦਰ
ਸਾਰਾ ਸਮਾਨ ਅੰਦਰ ਆ ਬਾਈ, ਇਹਦਾ ਲੋਟ ਬਹੁਤ ਆ, ਇਹ ਲੋਟ ਬਹੁਤ ਆ, ਸਾਰਾ ਸਮਾਨ ਅੰਦਰ ਆ।
ਇੱਕਣਾ ਸਵਾਦ ਆਉਂਦਾ ਕੰਮ ਕਰਨੇ ਦਾ ਹੈ। ਉਹ ਦੇਖੋ ਉਧਰ ਲਾਂਗਰੀ ਸਾਹਿਬ ਕਿੱਥੇ ਲੱਗੇ ਆ, ਲੋਕੇ ਲੱਗਿਆ ਆ।
ਇੱਧਰ ਬਾਈ ਆਹ ਕੰਮ ਵਧੀਆ, ਜੁਗਾੜ ਜਿਹਾ ਸਾਰਾ ਹੀ ਫਿੱਟ ਕਰਿਆ ਹੋਇਆ ਹੈ ਨੀ। ਅਲਮਾਰੀ ਲਮੂਰੀ ਬੱਚੇ ਬਣਾਈ ਵੀ। ਹੋਰ ਅੜੀ ਕਿਆ ਹਾਲ ਆ, ਕਿਵੇਂ ਆ?
ਠੀਕ ਆ ਬਈ, ਵਧੀਆ।
ਵਧੀਆ ਹੀ ਚਾਹੀਦਾ। ਹੋਰ ਚੱਲਦਾ ਰੋਟੀ ਦਾ ਕੰਮ?
ਚੱਲੀ ਜਾਂਦਾ ਤੇਰੇ ਸਾਹਮਣੇ।
ਬਾ ਠੀਕ ਆ, ਚੱਕਤਾ ਕੰਮ ਹੈ। ਆ ਵਧੀਆ ਅਲਮਾਰੀ ਜਿਹਦਾ ਜੁਗਾੜ ਬਣਾਇਆ ਪਤਾ।
ਰੋਟੀਆਂ ਨਹੀਂ ਖਾਣੀਆਂ?
ਹਾਂਜੀ, ਚਾਹ ਆ ਗਈ?
ਚਾਹ ਆ ਗਈ, ਦੋ ਵਾਰ ਆ ਗਈ।
ਹਾਂ, ਚਾਹ ਤਾਂ ਪਹਿਲਾਂ ਪੀ ਲਈ ਸੀ, ਫਿਰ ਬਾਈ ਕਹਿੰਦਾ ਹੋਰ ਪੀ ਲਓ। ਮੈਂ ਚੱਲ
ਉਹ ਮੈਂ ਰਾਤ ਕਾਹਨੂੰ ਤੰਗ ਕਰਨਾ, ਢਾਈ ਤਿੰਨ ਵਜੇ ਦੇ ਉੱਤੇ ਪੰਪ ਪਰ ਲਾ ਕੇ ਸੌਂ ਜਾਓ।
ਵਾਹ, ਲਾਗੇ ਤਾਂ ਹੈਗੇ ਤੇ।
ਉਹ ਸਾਜਰੇ ਨੰਮੇ ਨੇ ਠਾਲਿਆ ਮੈਨੂੰ ਆ ਕੇ, ਕਹਿੰਦਾ ਘਰ ਨੂੰ ਆ ਜਾਓ, ਮੈਂ ਕਿਹਾ ਚੱਲ ਆ ਗਏ।
ਹੋਰ ਕਿਆ ਕਹਿੰਦੇ, ਕਦ ਕੁ ਜਾਣਾ?
ਠੀਕ ਆ, ਚਲੋ ਪਾਓ ਕਟਰ, ਮਸ਼ੀਨ ਚਲਾ ਕੇ ਤੁਹਾਡੀ ਜਾਣਾ ਮੈਂ।
ਬਾ ਕਟਰ ਲੱਗਿਆ। ਮਨੀ ਚਾਹ ਪੀ ਲੈ।
ਦੂਈ ਮਸ਼ੀਨ ਫਿਰ ਬਾਅਦ ਥ੍ਰੈਸ਼ਰ ਨੂੰ ਬਾਰਾਂ ਲਵਾ ਕੇ ਫੇਰ ਚਲਾਉਣੀ ਆ। ਉਹ ਦੇਖ ਲਾ ਤੂੰ ਕੱਢਣ ਲੱਗਿਆ ਹੈਂ।
ਮਨੀ ਲਿਆ ਗਲਾਸ, ਲਿਆ ਗਲਾਸ ਕਿਹੜਾ ਤੂੰ ਪਏ ਹੁਣ, ਚਾਹ ਪੀ ਲੈ।
ਤੁਸੀਂ ਉਰੇ ਰਹਿਓ, ਮੈਂ ਆ ਜਾਊਂਗਾ ਕੱਲ ਨੂੰ, ਗੱਡੀ ਲੈ ਕੇ ਆ ਜਾਊਂਗਾ ਮੈਂ।
ਆਹੀ ਲਿਆ।
ਉਹਦੇ ਬਾਰਾਂ ਲਵਾ ਕੇ ਨਾ ਥ੍ਰੈਸ਼ਰ ਨੂੰ ਬਾਰਾਂ ਡਾਊਨ ਹੋ ਗਏ।
ਹਾਂ ਹਾਂ, ਲਪਾਇਆ ਉਹਨੇ।
ਮੇਥੀ ਨੇ ਜਮੀ ਬੇੜੇ ਗਰਕ ਕਰਤਾ ਨੇ, ਨਹੀਂ ਕਣਕ ਦਾ ਸੀਜ਼ਨ ਲਾ ਜਾਣਾ ਤਾਂ ਮੇਥੀ ਨੇ ਜਮੀ ਬੇੜੇ ਗਰਕ ਕਰਤਾ ਜਮੀ ਹੈਂ।
ਹਾਂ, ਗਾਹਾਂ ਪੈ ਜਾਣੀ ਦੀਆਂ ਫਿਰ, ਗਾਹਾਂ ਪੈ ਜਾਣੀ ਦੀਆਂ ਫਿਰ।
ਹੋਰ ਮੈਨੂੰ ਐਂ ਤਾਂ ਮਾਂ ਚੱਲ ਵੀ ਸੈੱਟ ਹੋ ਜੂ, ਆ ਜਾਣੇ ਸੂਤ, ਪਰ ਨਹੀਂ, ਹੁਣ ਲੱਗਿਆ ਥ੍ਰੈਸ਼ਰ ਕੱਢਣ। ਮੀਂਹ ਪੈ ਗਿਆ ਨਾ ਰਾਤ, ਮੀਂਹ ਪੈਣ ਕਰਕੇ ਹੁਣ ਥ੍ਰੈਸ਼ਰ ਕੱਢਣਗੇ ਉਹ, ਕੱਢ ਕੇ ਫਿਰ ਬਾਰਾਂ ਲਵਾ ਲੈਣਗੇ।
ਹਾਂ
ਮਿਸਤਰੀ ਨੂੰ ਕਾਲਾ ਪੁੱਛਣ ਗਿਆ। ਹੁਣ ਤਾਂ ਵਿਹਲੇ ਆ ਮਿਸਤਰੀਆਂ ਕੋਲ ਦੋ ਘੰਟੇ, ਜਦੋਂ ਇੰਨੇ ਨੂੰ ਲਾ ਕੇ ਦੇ ਦੇਣੀ ਆ।
ਹਾਂ
ਉਹਨੂੰ ਕਹਿ ਦੂੰਗੇ ਬੈਲੈਂਸ ਬੂਲੈਂਸ ਬਹੁਤਾ ਨਾ ਕਰੀ, ਹੋਰ ਕਿਆ ਭਾਈ, ਹਨਾ।
ਹਾਂਜੀ।
ਠੀਕ ਆ ਸਰ, ਹੁਣ ਠੀਕ ਆ, ਹੁਣ ਤਿਆਰ ਆ ਬੜੇ। ਸਾਈਕਲ ਆ ਗਿਆ ਤੇਰਾ ਯਾਰ ਪਾਲੀ।
ਓ
ਹਾਂ ਵੀ ਪਾਲੀ, ਕਿਆ ਹਾਲ ਆ?
ਵਧੀਆ ਜੀ, ਠੀਕ ਠਾਕ।
ਹੋਰ ਕਿਹੜਾ ਕੰਮ ਆ?
ਹਾਂ, ਨਜ਼ਾਰੇ ਆ ਜੀ।
ਨਜ਼ਾਰੇ ਆ, ਨਜ਼ਾਰੇ ਚਾਹੀਦੇ ਆ।
ਹੈਂ, ਨੱਬੇ ਤੇ ਨੱਬੇ ਤੇ ਟਰਾਲੇ
ਸੂਈ ਨੱਬੇ ਤੇ ਆ ਬਾਪੂ,
ਨੱਬੇ ਦੇ
ਪਾਓ ਤੇ ਖਾਲੀ ਕਰੋ, ਟਰਾਲੇ ਪਾਓ ਤੇ ਖਾਲੀ ਕਰੋ।
ਨੱਬੇ ਦੇ ਰੱਖਦੇ ਆ ਸੂਈ ਪੂਰੀ ਇਹ।
ਮਨੀ ਬਾਰਾ ਚਾ
ਬਾਪੂ ਠੀਕ ਠਾਕ ਹਾਲ ਪਚੌਲ ਰਾ ਯਾਰ ਵੀ ਲਾਡੀ ਵੀ ਆ ਗਿਆ।
ਬਾਪੂ ਕਹਿੰਦਾ ਆਇਆ ਮੈਂ, ਬਾਪੂ ਕਹਿੰਦਾ ਠੀਕ ਆ, ਬਸ ਚੱਕ ਦੋ ਕੰਮ ਕਹਿੰਦਾ।
ਉਹ ਲਾਡੀ ਦੂਆ ਬੈਲੀ ਕਿੱਥੇ ਆ?
ਆਈ
ਦੂਆ ਬੈਲੀ ਕਿੱਥੇ ਆਪਣਾ? ਅਜੇ ਸੁੱਤਾ ਪਿਆ?
ਕੌਣ?
ਹਾਂਜੀ, ਨਹੀਂ ਉੱਠਦਾ ਉਹ।
ਲਾਡੀ ਬਾਈ, ਕਿਆ ਹਾਲ ਆ?
ਵਧੀਆ ਜੀ।
ਹੂੰ।
ਰਾਤ ਬਸ ਰਾਤ ਦਾ ਸੁੱਤਾ ਉਹ, ਟਾਈਮ ਨਾਲ ਹੀ ਸੌਂ ਗਿਆ ਸੀਗਾ, ਥੱਕਿਆ ਪਿਆ। ਕੱਲ ਮਸ਼ੀਨ ਚਲਾਈ ਸੀ ਤੂੜੀ ਵਾਲੀ।
ਨਹੀਂ ਉੱਥੇ ਕਦ ਆਏ ਤੁਸੀਂ?
ਹੈਂ?
ਉੱਥੇ ਤੇ ਕਦ ਆਏ ਤੇ ਗੁਜਰਾਤ ਤੇ?
ਗੁਜਰਾਤ? ਹਾਂ, ਉਸ ਦੁਕਾਨ ਤੋਂ ਪਹਿਲਾਂ ਆਏ ਨੇ।
ਨਹੀਂ ਕਦ ਆਏ ਉੱਥੇ ਤੇ ਵਾਪਸੀ?
ਉੱਥੋਂ ਆ ਗਏ ਸੀਗੇ ਆਪਾਂ ਸ਼ੀਰੋਂ।
ਛੇ ਨੂੰ ਰਸਤੇ 'ਚ ਨਹੀਂ ਖੜੇ ਫਿਰ ਤੁਸੀਂ?
ਸ਼ੀਰੀ ਨਾ, ਸਿੱਧਾ ਪਿੰਡ ਹੀ।
ਹੂੰ।
ਰਾਤ ਮਸ਼ੀਨ ਹੀ ਬਹੁਤ ਸੀ,
ਮਸ਼ੀਨ ਆਈ ਤੀ ਬਹੁਤ ਹੀ ਕੰਮ ਆਈ ਨਹੀਂ ਤਾਂ ਇੰਨਾ ਕੰਮ ਬਹੁਤ ਘੱਟ ਤਾ।
ਕੰਮ ਘੱਟ ਸੀ ਐਤਕੀ।
ਮਸ਼ੀਨ ਵਾਹਵਾ ਹੋ ਗਈ ਜ਼ਿਆਦਾ।
ਹਾਂ, ਤਾਂ ਕਰਕੇ ਕੰਮ
ਹੂੰ। ਹੋਰ ਕਦ ਕੁ ਚੱਲਣਾ?
ਬਹੁਤ ਵਧੀਆ। ਹੈਂ?
ਕਦ ਕੁ ਚੱਲਣਾ?
ਬਸ ਚੱਲਦੇ ਆ ਰੋਟੀ ਖਾ ਕੇ।
ਆਹੋ, ਰੋਟੀ ਰੂਟੀ ਖਾ ਕੇ ਚੱਲਦੇ ਆ। ਹੋਰ
ਵਾਹ।
ਹਾਂਜੀ ਬਾਈ ਜੀ।
ਬਹਿ ਜਾ ਬਾਪੂ, ਬਹਿ ਜਾ। ਬਾਪੂ ਬੜਾ ਘੈਂਟ ਬੰਦਾ ਸੀ। ਬਾਪੂ ਦੀ ਡਿਊਟੀ ਕੱਲੀ ਰੋਟੀ ਦੀ ਆ ਬਸ, ਮਸ਼ੀਨਾਂ ਪਰ ਰੋਟੀ ਦੇਣੀ ਆ ਬਸ, ਹੋਰ ਕੁਝ ਨਹੀਂ ਕਰਨਾ ਹਨਾ ਬਾਪੂ?
ਬਸ ਰੋਟੀ ਭਰੇ ਜਿੱਥੇ ਮਰਜ਼ੀ ਹੈ ਰੋਟੀ ਪਹੁੰਚਾ ਕੇ ਆਉਣੀ ਹੈ।
ਹਾਂ
ਬਸ ਰੋਟੀ ਓ ਦੇਣੀ ਆ ਕੰਬਾਈਨਾਂ ਕੋਲ ਬਸ।
ਹਾਂ, ਮੈਂ ਤਾਂ ਮੈਂ ਤਾਂ ਅੱਗੇ ਆਖਾਂ, ਮੈਂ ਕਿਹਾ ਉੱਥੇ ਪੰਪ ਤੇ ਖੜੇ ਐ ਕਰੀ ਜਾਂਦਾ, ਮੈਂ ਕਿਹਾ ਵੀ ਆਹ ਖੜੇ ਬੰਦੇ ਸਾਡੇ ਤਾਂ ਅਸੀਂ ਸ਼ਹਿਰੋਂ ਆਏ ਸਾਂ ਪਤਾ ਲੈ ਕੇ ਮੁੰਡੇ ਦਾ ਭੱਜਣਾ।
ਹਾਂ ਹਾਂ।
ਮੈਂ ਕਿਹਾ ਕਿ ਤਾਂ ਆਹ ਬਣਾਈਆਂ ਦਾ
ਨਹੀਂ ਰਾਤ ਨੂੰ ਮੈਂ ਤਾਂ ਰਾਤ
ਮੈਂ ਕਿਹਾ ਰਾਤ ਆਉਣਗੇ, ਰਾਤ ਅਸੀਂ ਆਏ ਨਾ।
ਢਾਈ ਤਿੰਨ ਵਜੇ ਆਏ ਤੇ ਰਾਤ ਤੜਕੇ ਉਹ ਮੈਂ ਕਿਹਾ ਕਾਹਨੂੰ ਤੰਗ ਕਰਨੇ, ਅਸੀਂ ਤਾਂ ਤੰਗ ਹੋਈ ਹੋਣਾ, ਪੰਪ ਪਰੇ ਪਏ ਹੋ, ਸਵੇਰੇ ਆ ਜਾਣਾ ਨਿੰਮੇ ਨੂੰ ਆਪੇ।
ਉੱਥੇ ਪੰਪ ਤੇ ਦੇਖਿਆ ਆਪਾਂ ਉੱਥੇ ਕੇ ਪਿਆ ਤੇ ਮੰਜੇ ਪਏ ਸੀ।
ਹਾਂ, ਉੱਥੇ ਹੀ ਪੈ ਗਏ ਅਸੀਂ, ਮੈਂ ਕਿਹਾ ਇੱਥੇ ਹੀ ਸੌਂ ਜਾਓ, ਸਵੇਰੇ ਚੱਲਾਂਗੇ। ਨਿੰਮਾ ਆਇਆ ਅੱਜ ਨੇ ਨਾਲ ਆਇਆ ਸਾਨੂੰ।
ਪੰਜ ਚਾਰ ਦਿਨ ਥੋੜਾ ਕੰਮ ਹੈ, ਫਿਰ ਨਿਕਲਣਾ ਚੱਲੀ ਜਾਊਗਾ ਆਪਣਾ
ਹੋਰ ਹੋਰ ਵਧੀਆ ਕੰਮ ਚੱਲੀ ਜਾਵੇ।
ਕੰਮ ਆ ਜਾਵਾ ਆਪਣਾ।
ਹਾਂ ਹਾਂ, ਆਪਣੀ ਵੱਢ ਲਈ ਕੁਛ ਕਿ ਨਹੀਂ? ਇਹਦੇ ਆਪਣਾ ਵੱਢਿਆ ਕੋ ਕਿ ਨਹੀਂ ਨਿੰਮੇ ਪਾਲੀ?
ਇਹ ਆਪਣਾ ਉਹ ਸਾਰਾ ਹੀ ਗੋਤਾ ਹੋ ਉਹਦੇ ਲੰਮੇ ਲੰਮੇ ਸਾਰਾ ਖੜਿਆ ਆਪਣਾ ਤਾਂ ਸੱਠ ਸੱਤਰ ਕਿੱਲੇ
ਉਹੀ ਉਹੀ ਵੱਢਣੇ ਆਪਾਂ ਨੇ।
ਉਹੀ ਏਰੀਆ ਜਿਹੜਾ ਵੱਢ ਕੇ ਗਏ ਆਪਾਂ।
ਥਾਂ ਸੀਗਾ, ਚਾਲੀ ਕਿੱਲੇ ਵੱਢਿਆ, ਚਾਲੀ ਕਿੱਲੇ ਵੱਢੇ
ਹੈਂ, ਅੱਛਾ, ਵੱਢ ਲੈਂਦੇ ਆ, ਲਾ ਲੈਂਦੇ ਆ, ਅੱਜ ਇਹਨੂੰ ਲਾ ਲੈਂਦੇ ਆ,
ਆਤੇ ਤੇ ਨਿੱਕੋ ਸੋਫੇ ਦਾ ਵੱਢਿਆ ਨਹੀਂ ਤਾਂ ਸਵੇਰੇ ਵੱਢਿਆ, ਫਿਰ ਆਪਾਂ ਵੱਢ ਲਾਂਗੇ।
ਚੱਕ ਦੇਣਾ ਕੰਮ ਆਪਣੇ ਹੁਣ।
ਇਹ ਬੇਟਾ ਅੱਗੇ ਨਹੀਂ ਆਇਆ, ਸੱਚੀ ਆ।
ਹੈ
ਇਹ ਬੇਟਾ ਪਰਨੇ ਆਇਆ ਸੀ ਇੱਥੇ।
ਨਾ ਪਰਨੀ ਆਇਆ ਤੀ।
ਇਹ ਨਵਾਂ ਬੱਚਾ ਆਇਆ ਜੀ ਇਹ।
ਵਰਿੰਦਰ, ਰੋਟੀ ਰੋਕੇ ਰੋਕ ਕੇ ਖਾਣ ਦਾ ਅਸੀਂ ਖਾ ਲੈਣਾ।
ਆਹ ਵਧੀਆ ਸਿਸਟਮ ਹੈ, ਰੋਟੀ ਪਾਣੀ ਦਾ ਲੱਗੇ ਕਰਿਆ ਬਾਪੂ, ਰੋਟੀ ਦਾ ਲੱਗੇ ਕਰਤਾ ਸਿਸਟਮ ਬੰਦਿਆਂ ਦਾ ਹੈਂ। ਮਾਂ ਰੋਟੀ ਦਾ ਸਿਸਟਮ ਲੱਗੇ ਕਰਤਾ ਬੰਦਿਆਂ ਦਾ, ਵਧੀਆ ਹੈਗਾ ਇਹ, ਠੀਕ ਆ।
ਹਾਂ
ਬਾਪੂ ਥੋੜਾ ਸੌਂਦਾ ਘੱਟ ਆ, ਉੱਚਾ ਸੌਂਦਾ।
ਥੋੜਾ ਜਿਹਾ ਮਸ਼ੀਨ ਵਾਲੇ ਘੱਟ ਕੰਮ ਕਰਦੀਆਂ, ਮਸ਼ੀਨ ਮਸ਼ੀਨ ਨਹੀਂ ਹਾਲੇ ਲਾਈ ਹੋਣੀ ਮੈਨੂੰ ਲੱਗਦਾ।
ਮਸ਼ੀਨ ਨਹੀਂ ਲਾਈ ਅੱਜ, ਸੌ ਮਸ਼ੀਨ ਨਹੀਂ ਲਾਈ ਅੱਜ,
ਹਾਂ, ਮਸ਼ੀਨ ਯਾਰ ਉਹ ਖਰਾਬ ਹੋ ਗਈ। ਮਸ਼ੀਨ ਦਾ ਪਤਾ ਨਹੀਂ ਬਠਿੰਡੇ ਜਾ ਇਹਨਾਂ ਨੂੰ ਗਾੜੀ ਤੇ ਪਤਾ ਪਤਾ ਲੱਗ ਗਿਆ ਸਾਲਾ ਯਾਰ ਬੰਦਾ ਤੇ ਥੋੜਾ ਕੰਮ ਨਾ ਤੇ ਲੈਂਗ ਟੁੱਟ ਜਾਂਦੇ।
ਬਠਿੰਡੇ ਦੇ ਹੁੰਦੀ ਹੈ। ਅੱਛਾ,
ਮੈਂ ਤਾਂ ਬਾਹਰ ਠੀਕ ਹੈ, ਮੈਂ ਟਾਈਮ ਪਾਸ ਹੁੰਦਾ ਸੀ।
ਆ ਚੱਲ ਕੋਈ ਨਹੀਂ,
ਬਠਿੰਡਾ ਟੇਕ ਉੱਪਰ ਤੱਕ ਚੱਲ ਚਾਰ ਆ ਕੇ।
ਚੱਲ ਚਲੋ ਠੀਕ ਆ ਬਾਈ, ਮਿਲਦੇ ਆ ਹੁਣ ਕਿਸੇ ਅਗਲੀ ਵੀਡੀਓ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।